ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਅੱਜ ਗੱਲ ਕਰਦੇ ਆਂ ਵੀ ਕੁਛ ਲੋਕ ਇਹੋ ਜਿਹੇ ਹੁੰਦੇ ਆ ਹਨਾ, ਵੀ ਕੁਛ ਮਰਜ਼ੀ ਹੋ ਜਾਵੇ ਆਪਦੀ ਹਿੰਡ ਨਹੀਂ ਛੱਡਦੇ ਹੁੰਦੇ, ਚਾਹੇ ਨੁਕਸਾਨ ਹੋ ਜੇ, ਨਫਾ ਹੋ ਜੇ, ਕੁਛ ਹੋ ਜੇ, ਉਹ ਆਪਦੀ ਹਿੰਡ ਨਹੀਂ ਛੱਡਦੇ। ਉਹਨਾਂ ਨੂੰ ਆਪਦੀ ਹਿੰਡ ਬੜੀ ਪਿਆਰੀ ਹੁੰਦੀ ਹੈ ਵੀ ਮੈਨੂੰ ਤਾਂ ਲੱਗਦਾ ਹਰ ਇੱਕ ਘਰ ਦੇ ਵਿੱਚ ਹੀ ਹੁੰਦੇ ਐਸੇ ਸ਼ਖਸ, ਤੇ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਮੈਨੂੰ ਐ ਸੀ ਕੈਮਰਾ ਰੱਖ ਲੂੰ ਸਾਹਮਣੇ, ਥੱਕੇ ਬੈਠੇ ਸੀ। ਤੇ ਸ਼ਾਇਦ ਇਹੋ ਜਿਹੇ ਲੋਕ ਤਾਂ ਹਰ ਇੱਕ ਘਰ 'ਚ ਹੁੰਦੇ ਹੋਣਗੇ ਵੀ ਬੜੇ ਜਿੱਦੀ ਹੁੰਦੇ ਆ ਵਿੱਚ, ਜਿੱਦ ਨਹੀਂ ਛੱਡਦੇ ਆਪਦੀ, ਘਰ ਦੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਤੇ ਮੇਰੇ ਹਿਸਾਬ ਨਾਲ ਜਿੱਦ ਉਨੀ ਕਰਨੀ ਚਾਹੀਦੀ ਹੈ ਜਿੰਨੀ ਕੁ ਚੰਗੀ ਹੁੰਦੀ ਹੈ। ਜ਼ਿਆਦਾ ਜਿੱਦ ਵੀ ਮਤਲਬ ਠੀਕ ਨਹੀਂ ਹੁੰਦੀ। ਹਰ ਇੱਕ ਬੰਦਾ ਉਸ ਬੰਦੇ ਤੋਂ ਪਾਸਾ ਵੱਟਣ ਲੱਗ ਜਾਂਦਾ ਜਿਹੜਾ ਬੰਦਾ ਜਿੱਦ ਕਰਦਾ, ਜ਼ਿਆਦਾ ਜਿੱਦ ਕਰਦਾ। ਤੇ ਅੱਜ ਇੱਕ ਭੈਣ ਆਈ ਮੈਨੂੰ ਬੁਢਲਾਡੇ ਤੋਂ ਮਿਲਣ ਵਿਚਾਰੀ, ਉਹਨੂੰ ਪੇਟ ਦੀ ਅਲਸਰ ਹੈ ਤੇ ਕੱਪੜੇ ਕੁੱਪੜੇ ਸਿਉਂਦੀ ਹੈ ਵਿਚਾਰੀ। ਕਹਿੰਦੀ ਮੇਰੀ ਦੋ ਤਿੰਨ ਹਜ਼ਾਰ ਦੀ ਦਵਾਈ ਹੈ। ਤੇ ਵਿਚਾਰੀ ਕਹਿੰਦੀ ਮੈਂ ਤਾਂ ਤੈਨੂੰ ਮਿਲਣਾ, ਮੈਨੂੰ ਤਾਂ ਹੌਸਲਾ ਦੇ ਵੀ ਇਹ ਬਿਮਾਰੀ ਟੁੱਟ ਜਾਂਦੀ ਹੈ, ਆਇਆ ਆਇਆ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਦਿਲ ਨਹੀਂ ਛੱਡਦੇ ਹੁੰਦੇ, ਮੈਂ ਕਿਹਾ ਮੇਰੀ ਜਿੰਨੀ ਹਾਲਤ ਤਾਂ ਤੇਰੀ ਬੁਰੀ ਹੈ ਨਹੀਂ, ਮੈਂ ਕਿਹਾ ਮੇਰੀ ਹਾਲਤ ਤਾਂ ਬਹੁਤ ਬੁਰੀ ਸੀ, ਮੈਂ ਤਾਂ ਤੁਰ ਨਹੀਂ ਸੀ ਸਕਦੀ, ਮੈਨੂੰ ਤਾਂ ਮੈਂ ਕਿਹਾ ਅਲਸਰ ਨੇ ਖਤਮ ਕਰਤਾ ਸੀ। ਮੈਂ ਕਿਹਾ ਤੂੰ ਤਾਂ ਸ਼ੁਕਰ ਕਰਿਆ ਕਰ ਉਸ ਵਾਹਿਗੁਰੂ ਦਾ ਵੀ ਤੂੰ ਠੀਕ ਹੈ, ਤੂੰ ਤਾਂ ਤੁਰ ਕੇ ਆਈ ਹੈ। ਮੈਂ ਕਿਹਾ ਮੈਂ ਤੁਰ ਨਹੀਂ ਸੀ ਸਕਦੀ, ਮੈਂ ਕਿਹਾ ਜਦੋਂ ਅਲਸਰ ਮੈਨੂੰ ਵਧੀ ਸੀ। ਵਿਚਾਰੀ ਨੂੰ ਕਾਫੀ ਹੌਸਲਾ ਦਿੱਤਾ, ਕਾਫੀ ਟਾਈਮ ਬੈਠੀ ਰਹੀ ਮੇਰੇ ਕੋਲ ਵਿਚਾਰੀ। ਬਹੁਤ ਔਖਾ ਖਰ ਉਹ ਵੀ ਵਿਚਾਰੀ ਆਪਦਾ ਹੱਥੀਂ ਪੈਰੀਂ ਮਿਹਨਤ ਕਰਦੀ ਆ ਹਨਾ, ਵੀ ਕੱਪੜੇ ਕੁੱਪੜੇ ਸਟਿਚ ਕਰਕੇ ਦਵਾਈ ਲੈਂਦੀ ਆ। ਸੋ ਗੱਲ ਉੱਥੇ ਆ ਜਾਂਦੀ ਹੈ, ਨਾਨਕ ਦੁਖੀਆ ਸਭ ਸੰਸਾਰ। ਜਿੰਨੇ ਵੀ ਮੇਰੇ ਭੈਣ ਭਰਾਵਾਂ ਨੂੰ ਕੋਈ ਰੋਗ ਹੈ, ਦੁਖੀ ਨੇ ਹਨਾ, ਤੇ ਮੇਰੀ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਆ ਹਨਾ ਵੀ ਤੁਸੀਂ ਆਪਣਾ ਪਰਮਾਤਮਾ ਤੋਂ ਵਿਸ਼ਵਾਸ ਹਟਾਇਆ ਨਾ ਕਰੋ। ਦੇਖੋ ਪਰਮਾਤਮਾ ਦੀ ਪ੍ਰੀਖਿਆ ਵੱਡੀ ਜ਼ਰੂਰ ਹੈ, ਪ੍ਰੀਖਿਆ ਉਹ ਜ਼ਰੂਰ ਲੈਂਦਾ ਆਪਣੀ ਹਨਾ, ਪਰ ਆਪਾਂ ਬਹੁਤ ਛੇਤੀ ਨਾ ਹੌਸਲਾ ਛੱਡ ਜਾਂਦੇ ਹਾਂ। ਦਿਲ ਜਦੋਂ ਪਰਮਾਤਮਾ ਜਮਾਂ ਆਪਣੇ ਨੇੜੇ ਲੱਗ ਜਾਂਦਾ, ਉਦੋਂ ਆਪਾਂ ਹੌਸਲਾ ਛੱਡ ਜਾਂਦੇ ਹਾਂ, ਉਹਨੂੰ ਮੰਨਣੋਂ ਹਟ ਜਾਂਦੇ ਹਾਂ। ਤੇ ਇੱਕ ਮੈਂ ਉਹਨਾਂ ਲੋਕਾਂ ਨੂੰ ਕਹਿੰਦੀ ਹਾਂ, ਭਾਈ ਬਹਾਨੇ ਨਾ ਮਾਰਿਆ ਕਰੋ। ਕਹਿੰਦੇ ਨੇ ਸਾਡਾ ਤਾਂ ਪਾਠ ਕਰਨ ਨੂੰ ਜੀਅ ਨਹੀਂ ਕਰਦਾ ਜੀ, ਅਸੀਂ ਤਾਂ ਦੋ ਦਿਨ ਪੜ੍ਹ ਲਿਆ, ਤੀਜੇ ਦਿਨ ਪਾਠ ਕਰਨ ਨੂੰ ਜੀਅ ਨਹੀਂ ਕਰਦਾ ਜੀ, ਸਾਡਾ ਤਾਂ ਮਨ ਨਹੀਂ ਕਰਦਾ। ਮਨ ਕਿਉਂ ਨਹੀਂ ਕਰਦਾ? ਉਹ ਸਿਆਣੇ ਕਹਿੰਦੇ ਆ ਕਿ ਡਰ ਮੂਹਰੇ ਭੂਤ ਨੱਚਦੇ ਆ। ਜਦੋਂ ਤੁਹਾਨੂੰ ਐਂ ਪਤਾ ਹੋਵੇ ਵੀ ਸਾਹਮਣੇ ਮੌਤ ਖੜ੍ਹੀ ਆ, ਉਦੋਂ ਤੁਹਾਡਾ ਮਨ ਕਿਵੇਂ ਭੱਜਿਆ ਫਿਰਦਾ ਰਹਿੰਦਾ ਵੀ ਐਂ ਕਰ ਲਓ, ਵਾਹ ਕਰ ਲਓ। ਸੋ ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ ਵੀ ਸਾਡਾ ਮਨ ਨਹੀਂ ਕਰਦਾ। ਕਿਉਂ ਨਹੀਂ ਕਰਦਾ ਮਨ? ਮਨ ਤਾਂ ਮਨ ਤਾਂ ਕਾਸੇ ਨੂੰ ਵੀ ਨਹੀਂ ਕਰਦਾ, ਫਿਰ ਮਨ ਤਾਂ ਆਪਣਾ ਕੰਮ ਕਰਨ ਨੂੰ ਨਹੀਂ ਕਰਦਾ, ਮਨ ਤਾਂ ਰੋਟੀ ਪਕਾਉਣ ਨੂੰ ਵੀ ਨਹੀਂ ਕਰਦਾ। ਐ ਹੁੰਦਾ ਕੋਈ ਪੱਕੀ ਪਕਾਈ ਦੇ ਦੇ, ਸਾਰਾ ਕੁਛ ਕਰਨਾ ਪੈਂਦਾ। ਹੁਣ ਤੁਸੀਂ ਦੇਖ ਲਓ ਵੀ ਰਾਤ ਦੇ ਸਾਢੇ ਨੌ ਹੋਏ ਪਏ ਆ, ਪਹਿਲਾਂ ਸਾਰਾ ਦਿਨ ਗਾਹਕ ਦੇਖੇ ਕੱਪੜੇ ਵਾਲੇ, ਫਿਰ ਸਬਜ਼ੀ ਰੋਟੀ ਬਣਾਇਆ ਉਹ ਖਾਧੀ, ਅਤੇ ਫਿਰ ਕੱਪੜੇ ਵਾਲੀ ਵੀਡੀਓ ਬਣਾਈ, ਹੁਣ ਤੁਹਾਡੇ ਲਈ ਵੀਡੀਓ ਬਣਾਉਣ ਲਈ ਹਾਂ। ਅਤੇ ਪੈਂਦੀ ਨੂੰ ਗਿਆਰਾਂ ਵੱਜ ਜਾਣਗੇ, ਤਾਂ ਫਿਰ ਮੈਨੂੰ ਵੀ ਲੱਗਦਾ ਹੋਊਗਾ ਵੀ ਕੰਮ ਕਰਕੇ ਥੱਕ ਕੇ ਪੈ ਜਾਓ, ਲੇਟ ਜਾਓ। ਜਦੋਂ ਕੁਛ ਜ਼ਿੰਦਗੀ 'ਚ ਕਰਨਾ ਹੋਵੇ, ਕੁਛ ਬਣਨਾ ਹੋਵੇ, ਕੁਝ ਕੁ ਨੂੰ ਜਵਾਬ ਦੇਣਾ ਹੋਵੇ, ਉਦੋਂ ਵੀ ਨੀਂਦਾਂ ਨੀਂਦਾਂ ਤਿਆਗਣੀਆਂ ਪੈਂਦੀਆਂ, ਥਕੇਵੇਂ ਥਕੂਮੇ ਸਭ ਭੁੱਲਣੇ ਪੈਂਦੇ। ਇੱਕ ਕੈਨੇਡਾ ਤੋਂ ਭੈਣ ਜਿਹੜੀ ਰਮਨ, ਉਹ ਗੱਲ ਕਰਦੀ ਹੁੰਦੀ ਹੈ, ਉਹ ਕਹਿੰਦੀ ਵੀ ਕੈਨੇਡਾ ਦੇ ਇਹ ਰੂਲ ਹੈ ਵੀ ਚਾਹੇ ਸਾਨੂੰ ਜਿੰਨੀ ਮਰਜ਼ੀ ਤਕਲੀਫ ਆ, ਵੀ ਉਦੋਂ ਅਸੀਂ ਕੰਮ 'ਤੇ ਹੋਈਏ, ਚਾਹੇ ਭਾਵੇਂ ਜਾਨ ਹੀ ਨਿਕਲੀ ਜਾਂਦੀ ਹੈ, ਸਾਨੂੰ ਕੰਮ ਕਰਨਾ ਪੈਂਦਾ। ਐ ਨਹੀਂ ਹੈਗਾ ਕਹਿੰਦੀ ਉੱਥੇ ਵੀ ਆਪਾਂ ਡਾਕਟਰ ਦੇ ਵਗ ਜਾਂਗੇ ਜਾਂ ਡਾਕਟਰ ਆਪਾਂ ਨੂੰ ਦਵਾਈ ਦੇ ਦੂਗਾ। ਕੈ ਕੈ ਦਿਨ ਕਹਿੰਦੀ ਵੀ ਡਾਕਟਰ ਨੂੰ ਮਿਲਣ ਦਾ ਕਹਿੰਦੀ ਕੈ ਕੈ ਦਿਨ ਤਾਂ ਸਮਾਂ ਹੀ ਨਹੀਂ ਮਿਲਦਾ, ਚਾਹੇ ਬੰਦਾ ਉਦੋਂ ਨੂੰ ਪੂਰੇ ਹੀ ਹੋ ਜੇ। ਉਹ ਕਹਿੰਦੀ ਐ ਨਹੀਂ ਆਪਣੇ ਇੰਡੀਆ ਵਾਲਾ ਕੰਮ ਨਹੀਂ ਹੈਗਾ ਵੀ ਹਾਏ ਮੇਰੇ ਦਰਦ ਉੱਠ ਖੜਾ ਲੈ ਲਓ ਗੋਲੀ ਨਾ। ਉੱਥੇ ਕਹਿੰਦੀ ਤੁਸੀਂ ਗੋਲੀ ਲੈ ਸਕਦੇ ਹੋ, ਗੋਲੀ ਤਾਂ ਉਹ ਕਹਿੰਦੀ ਅਲਾਉਡ ਹੀ ਨਹੀਂ ਕਰਦੀ ਸੀ ਜੀ, ਪਤਾ ਨਹੀਂ ਕੀ ਨਾਂ ਲੈਂਦੀ ਹੁੰਦੀ ਹੈ, ਕਹਿੰਦੀ ਇੱਕੋ ਹੀ ਗੋਲੀ ਹੈ ਵੀ ਉਹਨੂੰ ਬੰਦਾ ਖਾ ਲੈਂਦਾ, ਲੱਤ ਬਾਂਹ ਦੁਖੇ, ਬੁਖਾਰ ਹੋਵੇ, ਉਹੀ ਵਰਤਦੇ ਆ ਉਹ। ਅਤੇ ਕਹਿੰਦੀ ਸਾਡੇ ਬਹਾਨੇ ਨਹੀਂ ਚੱਲਦੇ ਵੀ ਜੇ ਅਸੀਂ ਕੈਨੇਡਾ ਦੇ ਵਿੱਚ ਕੰਮ ਕਰਨਾ, ਸਾਡੇ ਕੋਈ ਬਹਾਨੇ ਨਹੀਂ ਚੱਲਦੇ, ਕਹਿੰਦੀ ਸਾਨੂੰ ਕੰਮ ਕਰਨਾ ਹੀ ਪੈਂਦਾ। ਕੋਈ ਦੁੱਖ ਦੇ ਸੁੱਖ ਦੇ ਤੋਂ ਕਹਿੰਦੀ ਐਂ ਨਹੀਂ ਹੈਗਾ ਅਸੀਂ ਡਾਕਟਰ ਦੇ ਵਗ ਜਾਂਗੇ, ਉਹ ਦੁੱਖ ਦੇ 'ਚ ਵੀ ਸਾਨੂੰ ਕੰਮ ਕਰਨਾ ਪੈਂਦਾ, ਕਹਿੰਦੀ ਅਸੀਂ ਬਹਾਨਾ ਨਹੀਂ ਕੋਈ ਮਾਰ ਸਕਦੇ, ਮੰਨਦੇ ਨਹੀਂ ਕਹਿੰਦੀ ਉੱਥੇ ਕੈਨੇਡਾ ਦੇ ਲੋਕ ਇਹਨਾਂ ਚੀਜ਼ਾਂ ਨੂੰ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹੂੰਗੀ ਵੀ ਬਹਾਨੇਬਾਜ਼ੀਆਂ ਛੱਡ ਕੇ ਆਪਦੀ ਜ਼ਿੰਦਗੀ ਨੂੰ ਸੁਚੱਜੇ ਢੰਗ ਨਾਲ ਜਿਉਂ ਲਓ। ਜ਼ਿੰਦਗੀ ਬਹੁਤ ਛੋਟੀ ਰਹਿ ਚੱਲੀ ਆ ਲੋਕਾਂ ਦੀ, ਹੁਣ ਐਡੀ ਜ਼ਿੰਦਗੀ ਨਹੀਂ ਰਹੀ ਜਿੰਨਾ ਤੁਸੀਂ ਸੋਚਣ ਲੱਗ ਜਾਂਦੇ ਹੋ ਵੀ ਅਸੀਂ ਆਹ ਕਰਾਂਗੇ, ਅਸੀਂ ਵੋਹ ਕਰਾਂਗੇ। ਕੁਛ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤਾਂ ਨਾ ਜਿਹੜਾ ਬੰਦਾ ਟੈਨਸ਼ਨ ਲੈਂਦਾ ਉਹਦਾ ਤਾਂ ਕਿਤੇ ਇਲਾਜ ਹੀ ਹੈ ਨਹੀਂ। ਇਲਾਜ ਉਹਨਾਂ ਲੋਕਾਂ ਦਾ ਬਈ ਜਿਹੜੇ ਟੈਨਸ਼ਨ ਫਰੀ ਰਹਿਣ ਲੱਗ ਗਏ। ਦੇਖੋ, ਇਹਦਾ ਮੇਰਾ ਤਜਰਬਾ ਤਾਂ ਪੱਕਾ ਹੋ ਚੱਲਿਆ ਵੀ ਜਿੰਨਾ ਤੁਸੀਂ ਟੈਨਸ਼ਨ ਲਓਗੇ ਉਨੀ ਤੁਹਾਡੇ 'ਤੇ ਤਕਲੀਫਾਂ ਵੱਧ ਆਉਣਗੀਆਂ। ਜਦੋਂ ਤੁਸੀਂ ਟੈਨਸ਼ਨਾਂ ਲੈਣੀਆਂ ਛੱਡ ਦੋਗੇ, ਵਧੀਆ ਮਸਤ ਰਹਿਣ ਲੱਗ ਜਾਓਗੇ, ਟੈਨਸ਼ਨਾਂ ਟੂਨਸ਼ਨਾਂ ਆਪੇ ਭੱਜ ਜਾਂਦੀਆਂ। ਇੱਕ ਗੱਲ ਮੇਰੀ ਲੜ ਬੰਨ੍ਹ ਲਿਓ ਵੀ ਰੋਟੀ 'ਤੇ ਤੁਸੀਂ ਕਦੇ ਮਰਦੇ ਨਹੀਂ। ਇੰਨੀ ਤਮੰਨਾ ਹੀ ਨਾ ਵਧਾਓ ਤੁਸੀਂ ਵੀ ਤੁਹਾਨੂੰ ਕੱਲ੍ਹ ਨੂੰ ਤਕਲੀਫ ਆਵੇ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਵੋਹ ਨਹੀਂ, ਫਲਾਨਾ। ਇੱਕ ਤਾਂ ਨਾ ਲੋਕਾਂ ਦੀ ਰੀਸ ਨਾ ਕਰਿਆ ਕਰੋ, ਉਹਦੇ ਕੋਲ ਉਹ, ਉਹਦੇ ਕੋਲ ਬਾਹ। ਤੁਸੀਂ ਕਿਸੇ ਤੋਂ ਕੀ ਲੈਣਾ? ਤੁਸੀਂ ਤਾਂ ਆਪਦੀ ਚੀਜ਼ 'ਚ ਹੀ ਮਸਤ ਰਿਹਾ ਕਰੋ। ਤੁਹਾਨੂੰ ਤਾਂ ਆਪਦੀ ਛੱਤ ਨਾਲ ਹੀ ਪਿਆਰ ਹੋਣਾ ਚਾਹੀਦਾ, ਆਪਦੇ ਘਰ ਨਾਲ ਪਿਆਰ ਹੋਣਾ ਚਾਹੀਦਾ, ਜਿੱਥੇ ਤੁਸੀਂ ਸੌਂ ਜਾਂਦੇ ਹੋ, ਬਹਿ ਕੇ ਰੋਟੀਆਂ ਖਾ ਲੈਂਦੇ ਹੋ। ਆਪਦੇ ਘਰ 'ਚ ਤੁਹਾਨੂੰ ਕੋਈ ਤੰਗ ਨਹੀਂ ਕਰੂਗਾ, ਸੌਂ ਲਓਗੇ ਰੱਜ ਕੇ, ਠੀਕ ਹੈ। ਬਾਹਲਾ ਲੰਮਾ ਨਾ ਸੋਚਿਆ ਕਰੋ, ਲੰਮੇ ਸੋਚਣ ਵਾਲੇ ਵੀ ਬਿਮਾਰ ਹੋ ਜਾਂਦੇ ਆ, ਬਾਹਲੇ ਹੀ ਸੋਚੀ ਜਾਂਦੇ ਆ, ਦਿਨ ਰਾਤ ਹੀ ਲੱਗੇ ਰਹਿੰਦੇ ਆ। ਮੈਨੂੰ ਲੱਗਦਾ ਕਈਆਂ ਲੋਕਾਂ ਦੀ ਤਾਂ ਸੋਚ ਕੇ ਗੁ ਜ਼ਿੰਦਗੀ ਗੁਜ਼ਰੂ, ਉਹਦਾ ਐਵੇਂ ਲੱਗਦਾ ਵੀ ਜੱਗ 'ਤੇ ਉਹ ਲੈਣ ਕੀ ਆਇਆ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਲੈਣ ਆਇਆ ਉਹ ਜੱਗ 'ਤੇ। ਸੋਚੀ ਜਾਣਗੇ, ਨਹੁੰ ਚੱਬੀ ਜਾਣਗੇ, ਹਾਏ ਬੂ ਕਰੀ ਜਾਣਗੇ, ਫਿਰ ਕਿਹੜਾ ਕੋਈ ਵੀਰੇ ਮਦਦ ਕਰ ਦਿੰਦਾ। ਕਰਨਾ ਤਾਂ ਸਾਰਾ ਕੁਛ ਆਪ ਨੂੰ ਪੈਂਦਾ।
ਜਾਂ ਵਾਹਿਗੁਰੂ ਤੁਹਾਡੀ ਮਦਦ ਕਰਦਾ ਤਾਂ ਤੁਸੀਂ ਮਿਹਨਤ ਕਰਕੇ ਆਪਣੀ ਮਦਦ ਆਪ ਕਰਦੇ ਹੋ, ਦੂਜਾ ਬੰਦਾ ਤਾਂ ਤੁਹਾਡੀ ਕੋਈ ਮਦਦ ਨਹੀਂ ਕਰਦਾ। ਸੋ ਮੇਰੇ ਹਿਸਾਬ ਨਾਲ ਤਾਂ ਵੀਰੇ ਟੈਨਸ਼ਨ ਲਿਆ ਨਾ ਕਰੋ, ਜਿੰਨੀ ਤੁਹਾਡੇ ਵੱਸ 'ਚ ਹੈ ਨਾ ਉਨੀ ਕੁ ਲਿਆ ਕਰੋ। ਬਾਹਲੀ ਟੈਨਸ਼ਨ ਲੈ ਕੇ ਕੀ ਖੱਟਦੇ ਹੋਗੇ? ਘਰ ਘਰ ਦੇ ਵਿੱਚ ਬਿਮਾਰੀ, ਘਰ ਘਰ ਦੇ ਵਿੱਚ ਕਿਸੇ ਦੀ ਲੱਤ ਬਾਂਹ, ਨਿੱਕੇ ਨਿੱਕੇ ਜਵਾਕਾਂ ਨੂੰ ਸ਼ੂਗਰ ਹੋਈ ਜਾਂਦਾ, ਸਟਰੈਸ ਤਾਂ ਹੈ। ਹੁਣ ਮੰਨ ਲਾ ਇੱਕ ਮਾਂ ਦੇ ਬੱਚਾ ਹੋਣ ਵਾਲਾ, ਉਹ ਸਟਰੈਸ ਲੈ ਲੈ ਕੇ ਜਿਉਂ ਰਹੀ ਹੈ ਅਤੇ ਬੱਚੇ 'ਤੇ ਕੀ ਅਸਰ ਪਊਗਾ? ਥੋੜ੍ਹਾ ਜਿਹਾ ਪਲੀਜ਼ ਮਸਤ ਰਹਿਣਾ ਲੱਗ ਮੈਂ ਮਸਤ ਰਹਿਣ ਲੱਗ ਜਾਓ। ਜੋ ਤੁਹਾਡੇ ਕਰਮਾਂ 'ਚ ਵਾਹਿਗੁਰੂ ਨੇ ਲਿਖਤਾ ਉਸ ਨੂੰ ਮਿਲ ਜਾਣਾ। ਬਾਹਲੀ ਤਮੰਨਾ ਨਾ ਕਰਿਆ ਕਰੋ, ਬਾਹਲੇ ਔਖੇ ਹੁੰਦੇ ਹੋ ਤੁਸੀਂ। ਗੱਲਾਂ ਛੋਟੀਆਂ ਹੀ ਹੁੰਦੀਆਂ, ਬਸ ਸਮਝਣ 'ਚ ਫਰਕ ਹੁੰਦਾ। ਕੁਝ ਲੋਕ ਤਾਂ ਇਹੋ ਜਿਹੇ ਆ ਜੋ ਚਟਨੀ ਨਾਲ ਰੋਟੀ ਖਾ ਕੇ ਵੀ ਆਪਣੀ ਜ਼ਿੰਦਗੀ ਨੂੰ ਪੂਰੀ ਖੁਸ਼ਕਿਸਮਤ ਸਮਝਦੇ ਆ, ਅਤੇ ਕਈ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਸ਼ਾਹੀ ਪਨੀਰ ਮਿਲਦਾ ਹੋਊ ਪਰ ਖੁਸ਼ ਨਹੀਂ ਹੈਗੇ। ਉਹ ਐਂ ਝਾਕੀ ਜਾਂਦੇ ਵੀ ਸਾਡੇ ਨਾਲ ਤਾਂ ਦਿਹਾੜੀ ਵਾਲਾ ਹੀ ਸੌਖਾ ਯਾਰ, ਚਟਣੀ ਨਾਲ ਰੋਟੀ ਖਾਧੀ ਚਾਹੇ ਕਾਸੇ ਨਾਲ, ਤਾਂ ਨਜ਼ਾਰੇ ਲੈਂਦਾ, ਅਸੀਂ ਔਖੇ ਹਾਂ। ਫਿਰ ਐਂ ਦੱਸੋ ਇੱਥੇ ਸੌਖਾ ਕੌਣ ਹੈ? ਪੈਸੇ ਵਾਲਾ ਵੀ ਰੋਂਦਾ ਅਤੇ ਗਰੀਬ ਨੇ ਤਾਂ ਰੋਣਾ ਹੀ ਰੋਣਾ। ਕੌਣ ਸੌਖਾ ਫਿਰ ਇੱਥੇ? ਗੱਲ ਆ ਜਾਂਦੀ ਹਿੰਡ ਦੀ। ਕੁਛ ਬੰਦੇ ਇਹੋ ਜਿਹੇ ਹੁੰਦੇ, ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਆਪਦੀ ਹਿੰਡ ਨਹੀਂ ਛੱਡਣਗੇ, ਉਹ ਆਪਦੀ ਹਿੰਡ 'ਤੇ ਕਾਇਮ ਰਹਿਣਗੇ। ਵੀ ਜੇ ਉਹਨਾਂ ਨੇ ਇੱਕ ਵਾਰੀ ਕਿਸੇ ਗੱਲ ਨੂੰ ਕਹਿ ਤਾ ਨਾ ਵੀ ਆਹ ਸਹੀ ਹੈ, ਚਾਹੇ ਉਹ ਗੱਲ ਗਲਤ ਹੈ, ਬਟ ਉਹ ਆਖਣਗੇ ਨਾ ਜੀ ਸਹੀ ਹੈ, ਚਾਹੇ ਮੂਹਰੇ ਵੀਹ ਬੰਦੇ ਅੜ ਜਾਣ ਉਹਨਾਂ ਦੇ, ਫਿਰ ਉਹਨਾਂ ਨੇ ਉਹ ਗਲਤੀ ਨਹੀਂ ਮੰਨਣੀ। ਇਹੋ ਜਿਹੀ ਹਿੰਡ ਹੁੰਦੀ ਹੈ ਵਿੱਚ ਬੰਦਿਆਂ ਦੀ। ਗਲਤੀ ਤਾਂ ਦੂਰ ਦੀ ਗੱਲ, ਉਹ ਆਪਦੀ ਹਿੰਡ ਹੀ ਨਹੀਂ ਛੱਡਦੇ। ਨਾ ਜੀ ਇੱਥੋਂ ਆਏ ਆ, ਨਾ ਜੀ ਨਾ, ਇੱਕ ਲੱਤ 'ਤੇ ਖੜ੍ਹੇ ਹੋ ਜਾਣਗੇ, ਚਾਹੇ ਮੂਹਰੇ ਸੌ ਬੰਦਾ ਆ ਕੇ ਖੜ੍ਹ ਜੇ, ਉਹਨਾਂ ਨੇ ਉਹੀ ਗੱਲ ਕਹਿਣਾ ਵੀ ਨਾ ਸਾਡੀ ਸਹੀ ਹੈ, ਤੁਹਾਡੀ ਗਲਤ ਹੈ। ਇਹਨਾਂ ਨੂੰ ਆਪਾਂ ਹਿੰਡੀ ਬੰਦੇ ਕਹਿੰਦੇ ਆ ਵੀ ਆਪਣੀ ਗੱਲ ਨਹੀਂ ਉਹ ਸੁਣਦੇ ਹੁੰਦੇ, ਆਪਦੀ ਕਰਦੇ ਹੁੰਦੇ ਆ। ਨਾਲੇ ਕੰਮ ਚੋਰ ਨੂੰ ਤਾਂ ਬਹਾਨੇ ਚਾਹੀਦੇ ਆ। ਵਿੱਚ ਲੋਕ ਕਹਿੰਦੇ ਜੀ ਬਾਣੀ ਕਿੱਥੋਂ ਪੜ੍ਹ ਲਈਏ ਜੀ, ਮਨ ਹੀ ਨਹੀਂ ਕਰਦਾ। ਸਮਝ ਤੋਂ ਬਾਹਰ ਆ ਵੀ ਫਿਰ ਤੁਹਾਡਾ ਮਨ ਚਾਹੁੰਦਾ ਕੀ ਹੈ? ਮਾੜਾ ਜਿਹਾ ਬਹਿ ਕੇ ਦਸ ਮਿੰਟ ਸੋਚ ਲਿਆ ਕਰੋ, ਪੁੱਛ ਲਿਆ ਕਰੋ ਆਪਦੇ ਮਨ ਨੂੰ ਵੀ ਯਾਰ ਤੂੰ ਚਾਹੁੰਦਾ ਕੀ ਹੈ? ਤੂੰ ਮੈਨੂੰ ਬਾਣੀ ਵੀ ਨਹੀਂ ਪੜ੍ਹਨ ਦਿੰਦਾ, ਤੂੰ ਮੈਨੂੰ ਕੰਮ ਵੀ ਨਹੀਂ ਕਰਨ ਦਿੰਦਾ, ਮੈਂ ਖਾਊਂਗਾ ਕਿੱਥੋਂ? ਜਿਹੜਾ ਬੰਦਾ ਵੀਰੇ ਮਿਹਨਤ ਕਰਦਾ ਨਾ ਰੱਜ ਕੇ, ਉਹ ਨਾ ਤਾਂ ਆਪ ਭੁੱਖਾ ਮਰਦਾ, ਨਾ ਆਪਦੇ ਪਰਿਵਾਰ ਨੂੰ ਮਰਨ ਦਿੰਦਾ। ਜਿਹੜਾ ਬੰਦਾ ਮਿਹਨਤ ਨਹੀਂ ਕਰਦਾ, ਬਹਾਨੇ ਭਾਲਦਾ ਰਹਿੰਦਾ, ਉਹਦਾ ਹਾਲ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਸੋ ਬਹਾਨੇ ਨਾ ਮਾਰਿਆ ਕਰੋ, ਹਿੰਡ ਨਾ ਕਰਿਆ ਕਰੋ, ਇਹ ਹਿੰਡ ਵੀ ਤੁਹਾਡੀ ਤੁਹਾਨੂੰ ਪਿੱਛੇ ਲੈ ਜਾਂਦੀ ਹੈ। ਠੀਕ ਹੈ ਵੀ ਕੁਛ ਗੱਲਾਂ 'ਚ, ਕੁਛ ਮਜਬੂਰੀਆਂ 'ਚ ਹੁੰਦਾ, ਸਭ ਕੁਛ ਹੁੰਦਾ, ਸਾਰੀ ਦੁਨੀਆਂਦਾਰੀ ਹੈ, ਪਰ ਇੰਨੇ ਵੀ ਨਾ ਜਿੱਦੀ ਅਤੇ ਹਿੰਡੀ ਬਣੋ ਵੀ ਦੂਜਾ ਬੰਦਾ ਤੁਹਾਥੋਂ ਨਫ਼ਰਤ ਹੀ ਕਰਨ ਲੱਗ ਜੇ ਵੀ ਇਹ ਬੰਦੇ ਨੇ ਕਿਹੜਾ ਗੱਲ ਮੰਨਣੀ ਹੈ, ਇਹਨੇ ਤਾਂ ਆਪਦੀ ਅੜੀ ਪੁਗਾਉਣੀ ਹੈ। ਕਹਿੰਦੇ ਹੁੰਦੇ ਨੇ ਵੀ ਸਮੇਂ ਦੇ ਨਾਲ ਇਨਸਾਨ ਨੂੰ ਢਲਣਾ ਚਾਹੀਦਾ, ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਦਾ ਇਨਸਾਨ ਇੱਕੋ ਜਿਹਾ। ਹੁਣ ਮੈਂ ਮੈਂ ਹੋਰਾਂ ਦੀ ਗੱਲ ਛੱਡੋ, ਮੈਂ ਮੇਰੀ ਗੱਲ ਕਰਦੀ ਹਾਂ ਵੀ ਮੈਂ ਜਦੋਂ ਵਿਆਹੀ ਨਹੀਂ ਸੀ ਉਦੋਂ ਮੇਰਾ ਹੋਰ ਮਨ ਸੀ, ਵਿਆਹ ਤੋਂ ਬਾਅਦ ਮੇਰਾ ਹੋਰ ਮਨ ਬਣ ਗਿਆ ਵੀ ਕੰਮ ਕਰੀ ਜਾਣਾ ਕਮਲਿਆਂ ਵਾਂਗੂ, ਨਾ ਚੜ੍ਹੀ ਦੀ ਨਾ ਲੱਥੀ ਦੀ, ਬਸ ਐਂ ਲੱਗਦਾ ਕੰਮ ਕਰੀ ਚੱਲੋ, ਕੰਮ ਕਰੀ ਚੱਲੋ।
ਬੱਚਿਆਂ 'ਚ ਪੈ ਕੇ ਹੋਰ ਦਿਮਾਗ ਹੋ ਗਿਆ ਮੇਰਾ, ਬੱਚਿਆਂ ਤੋਂ ਬਾਅਦ ਹੋਰ ਹੋ ਗਿਆ। ਵੀ ਬੰਦਾ ਬੰਦੇ 'ਚ ਬਦਲਾਵ ਆਉਂਦੇ ਹੈ ਜੀ, ਬੰਦਾ ਬਦਲਦਾ, ਚੇਂਜ ਆਉਂਦੇ ਹੈ। ਮੈਨੂੰ ਤੁਹਾਡਾ ਨਹੀਂ ਪਤਾ, ਮੇਰੇ 'ਚ ਤਾਂ ਆਏ ਆ। ਹੁਣ ਮੇਰਾ ਹੋਰ ਮਨ ਹੈ। ਹੁਣ ਮੈਨੂੰ ਨਾ ਤਾਂ ਕਿਸੇ ਬਿਮਾਰੀ ਤੋਂ ਡਰ ਲੱਗਦਾ, ਨਾ ਮੈਨੂੰ ਮਰਨ ਤੋਂ ਡਰ ਲੱਗਦਾ। ਕਦੇ ਕਦੇ ਤਾਂ ਐਂ ਲੱਗੂ ਵੀ ਯਾਰ ਮਰ ਕੇ ਤਾਂ ਵਧੀਆ ਨਜ਼ਾਰਾ, ਸਾਰੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ, ਵੀ ਟੈਨਸ਼ਨਾਂ ਟੈਂ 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 ਕਰਦੇ ਜ਼ਿੰਦਗੀ ਕੱਢ ਜਾਂਦੇ ਹਾਂ। ਕਦੇ ਕਦੇ ਮੈਂ ਤਾਂ ਰੱਬ ਨੂੰ ਕਹਿ ਦਿੰਦੀ ਹਾਂ, ਰੱਬਾ ਮੈਨੂੰ ਤਾਂ ਜਿਹੜੇ ਕਹਿੰਦੇ ਸੁਰਗ ਸੁਣੀਦਾ ਕਿ ਤਾਂ ਸੁਰਗ ਆ, ਰੱਬਾ ਮੈਨੂੰ ਤਾਂ ਸੁਰਗ 'ਚ ਹੀ ਥੋੜ੍ਹੀ ਜਿਹੀ ਜਗ੍ਹਾ ਦੇ ਦੀ, ਮੈਂ ਤਾਂ ਬੂਟਿਆਂ 'ਚ ਹੀ ਪਾਣੀ ਪਾ ਲਿਆ ਕਰੂੰ। ਕੀ ਕਰਨਾ ਇਸ ਜੱਗ 'ਤੇ ਆ ਕੇ ਐਵੇਂ ਝੂਠੇ ਰਿਸ਼ਤੇ, ਝੂਠੀ ਦੁਨੀਆਂਦਾਰੀ ਦੇਖ ਕੇ ਐਵੇਂ ਅੱਕੇ ਫਿਰਦੇ ਆ। ਸੱਚ ਤੁਹਾਨੂੰ ਦੱਸਾਂ, ਮੈਨੂੰ ਜ਼ਿੰਦਗੀ ਚੰਗੀ ਕਿਉਂ ਨਹੀਂ ਲੱਗਦੀ? ਮੈਨੂੰ ਐਂ ਲੱਗਦਾ ਵੀ ਰਿਸ਼ਤਿਆਂ 'ਚ ਤਾਂ ਪਿਆਰ ਨਹੀਂ ਰਿਹਾ, ਜ਼ਿੰਦਗੀ 'ਚ ਕੀ ਕਰਾਂਗੇ? ਇਸ ਕਰਕੇ ਮੈਨੂੰ ਜ਼ਿੰਦਗੀ ਪਿਆਰੀ ਨਹੀਂ ਬਾਹਲੀ ਲੱਗਦੀ। ਐਂ ਜਿਹਾ ਲੱਗਦਾ ਵੀ ਕਿੱਥੇ ਹੈ ਨਾ ਵੀ ਰਿਸ਼ਤੇ ਹੁੰਦੇ ਆ ਖੂਨ ਦੇ, ਬਲੱਡ ਦੇ, ਵੀ ਕਿਵੇਂ ਲਾ ਲਓ ਹੈ ਨਾ, ਵੀ ਕਿੱਥੇ ਤਾਂ ਐਂ ਹੁੰਦਾ ਹੈ ਨਾ ਵੀ ਦੋ ਬੰਦੇ ਬੈਠਾਂਗੇ, ਹੱਸਾਂਗੇ, ਗੱਪੀਆਂ ਮਾਰਾਂਗੇ, ਚੌੜ ਕਰਾਂਗੇ। ਅੱਜ ਕੱਲ੍ਹ ਪਤਾ ਨਹੀਂ ਕੀ ਹੋ ਚੱਲਿਆ, ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ। ਚੌੜ ਤਾਂ ਦੂਰ ਦੀ ਗੱਲ ਆ, ਕੋਈ ਕਿਸੇ ਨੂੰ ਦਸ ਮਿੰਟ ਨਹੀਂ ਝੱਲਦਾ। ਦੋ ਮਿੰਟ ਚੌੜ ਕਰ ਲਿਓ, ਤੀਜੇ ਮਿੰਟ ਬੰਦਾ ਤੁਹਾਡੇ ਗਲ ਪੈ ਜਾਊ, ਇਲਜ਼ਾਮ ਵੀ ਤੁਹਾਡੇ 'ਤੇ ਇਹੋ ਜਿਹੇ ਲਾਊ, ਤੂੰ ਮੈਨੂੰ ਲਾ ਕੇ ਕਿਹਾ, ਤੂੰ ਮੈਨੂੰ ਐਂ ਕਿਹਾ, ਤੂੰ ਬਾਹ ਕਿਹਾ। ਤੁਹਾਡੇ ਦਿਲ 'ਚੋਂ ਗੱਲ ਨਹੀਂ ਹੁੰਦੀ ਜਿਹੜੀਆਂ ਤੁਹਾਨੂੰ ਅਗਲਾ ਦੱਸ ਸੁਣਾ ਦਿੰਦਾ। ਉੱਥੋਂ ਫਿਰ ਤੁਹਾਨੂੰ ਨਕਸ਼ਨ ਪੈਣ ਲੱਗ ਜਾਂਦੀ ਵੀ ਯਾਰ ਆਪਾਂ ਬੰਦੇ ਨਾਲ ਕਿਉਂ ਚੌੜ ਕੀਤੀ। ਸੋ ਵੀਰੇ, ਰਿਸ਼ਤੇ ਰੁਸ਼ਤੇ ਤਾਂ ਦੁਨੀਆ 'ਚ ਖਤਮ ਹੋ ਚੱਲੇ ਆ, ਆਪਣਾਪਣ ਖਤਮ ਹੋ ਚੱਲਿਆ। ਜਿਹੜੇ ਭੁਲੇਖੇ ਜਾਂ ਵੀ ਫਲਾਨਾ ਮੇਰਾ, ਧਿਉਂਕਾ ਮੇਰਾ, ਸਮੇਂ ਨਾਲ ਨਿਕਲ ਜਾਣਗੇ ਵੀ ਭੁਲੇਖਿਆਂ 'ਚੋਂ। ਕੋਈ ਨਹੀਂ ਵੀਰੇ ਇੱਥੇ ਕਿਸੇ ਦਾ, ਸਿਰਫ ਪੈਸਾ। ਜਿਹਦੇ ਕੋਲੇ ਪੈਸਾ ਉਹਦੇ ਰਿਸ਼ਤੇਦਾਰ, ਆਂਢੀ ਗੁਆਂਢੀ, ਸਕੇ ਸੰਬੰਧੀ ਸਾਰੇ ਹੁੰਦੇ ਆ। ਜਿਹੜਾ ਬੰਦਾ ਗਰੀਬ ਹੈ ਵਿਚਾਰਾ, ਉਹਦਾ ਕੋਈ ਨਹੀਂ ਹੁੰਦਾ, ਉਹਨੂੰ ਤਾਂ ਕੋਈ ਨਾ ਵਿਆਹ 'ਚ ਵੀ ਨਹੀਂ ਸੱਦਦਾ। ਬਾਹਲੀ ਗੱਲ ਕੀ ਹੈ, ਵਿਆਹ 'ਚ ਵੀ ਉਹਨਾਂ ਨੂੰ ਸੱਦਣਗੇ ਜਿਨ੍ਹਾਂ ਕੋਲੇ ਪੈਸੇ, ਆਖਣਗੇ ਇਹ ਕੀ ਕਰ ਦੂਗਾ, ਇਹ ਕਿੱਥੋਂ ਸਲਾਮੀਆਂ ਦੇ, ਤਾਂ ਆਪ ਗਰੀਬ ਹੈ। ਇਹ ਸੱਚ ਹੈ ਵੀਰੇ, ਸੱਚ ਕੌੜਾ ਹੁੰਦਾ ਪਰ ਇਹ ਸੱਚ ਹੈ। ਤੁਹਾਡੀ ਔਕਾਤ ਦੇਖ ਕੇ ਤੁਹਾਨੂੰ ਵਿਆਹ 'ਚ ਸੱਦਿਆ ਜਾਂਦਾ। ਪਹਿਲੀ ਗੱਲ, ਕੋਈ ਸੱਦਦਾ ਨਹੀਂ ਗਰੀਬ ਬੰਦੇ ਨੂੰ ਵਿਆਹ 'ਚ, ਕੋਈ ਸੱਦ ਲਏ ਤਾਂ ਵਿਆਹ 'ਚ ਬੁਲਾਉਂਦਾ ਨਹੀਂ, ਕਿਉਂਕਿ ਗਰੀਬ ਬੰਦੇ ਕੋਲੇ ਵਿਚਾਰੇ ਕੋਲੇ ਓਡੇ ਹਾਈ ਫਾਈ ਕੱਪੜੇ ਨਹੀਂ ਹੁੰਦੇ, ਉਹ ਸਿੰਪਲ ਹੁੰਦਾ। ਅਤੇ ਉਦੋਂ ਫਿਰ ਉਹਨੂੰ ਵਿਆਹ ਦੇ ਵਿੱਚ ਪੁੱਛਿਆ ਨਹੀਂ ਜਾਂਦਾ। ਉਹ ਵਿਚਾਰਾ ਬਥੇਰਾ ਝਾਕਦਾ ਵੀ ਮੈਂ ਵਿਆਹ 'ਚ ਆਇਆ, ਮੈਨੂੰ ਮਿਲੂ ਅਗਲਾ, ਅਤੇ ਉਹ ਅਗਲਾ ਇਗਨੋਰ ਮਾਰ ਕੇ ਟੱਪਦਾ ਵੀ ਤੂੰ ਮੇਰੇ ਲੇਵਲ ਦਾ ਨਹੀਂ, ਮੈਂ ਤੈਨੂੰ ਮਿਲਣਾ ਪਸੰਦ ਨਹੀਂ ਕਰਦਾ। ਕੋਈ ਜੱਟ ਵਿਆਹ ਦੇ ਵਿੱਚ ਤੁਸੀਂ ਦੇਖ ਲਿਓ, ਮੈਂ ਤਾਂ ਵਿਆਹਾਂ 'ਚ ਨਿਰਖ ਕਰਦੀ ਰਹਿੰਦੀ ਹਾਂ, ਮੇਰਾ ਤਾਂ ਇਹੀ ਕੰਮ ਹੈ। ਕੋਈ ਬੰਦਾ ਵਿਆਹ 'ਚ ਆਵੇ, ਕਿਸੇ ਦਾ ਮਾੜਾ ਮੋਟਾ ਲੇਵਲ ਜਾਂ ਉੱਚਾ ਜਾਂ ਜਿਹਦੇ ਕੋਲ ਪੈਸੇ ਆ, ਉਹਨੂੰ ਵਿਆਹ ਵਾਲਾ ਵੀ ਬੰਦਾ ਜਿਹੜਾ ਜਿਹਦਾ ਵਿਆਹ ਹੁੰਦਾ ਜਾਂ ਪ੍ਰੋਗਰਾਮ ਹੁੰਦਾ, ਉਹ ਭੱਜ ਕੇ ਮਿਲੂਗਾ। ਨਹੀਂ ਦੁਨੀਆ ਜਿੰਨੀ ਮਰਜ਼ੀ ਆਈ ਜਾਵੇ, ਪੁੱਛਦੀ ਨਹੀਂ ਆ, ਨੇੜੇ ਵੀ ਨਹੀਂ ਆਉਂਦੇ। ਸੋ ਮੈਂ ਕਹਿਣੀ ਆ ਵੀ ਯਾਰ ਜਿਹੜਾ ਬੰਦੇ ਨੂੰ ਤੁਸੀਂ ਸੱਦ ਲਿਆ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਆ, ਉਹਨੂੰ ਭੱਜ ਕੇ ਮਿਲੋ, ਉਹਨੂੰ ਖੁਸ਼ੀ ਹੋਵੇ ਵੀ ਮੈਂ ਇਹਨਾਂ ਦੇ ਪ੍ਰੋਗਰਾਮ 'ਤੇ ਆਇਆ, ਯਾਰ ਮੈਨੂੰ ਬੰਦਾ ਮਿਲਿਆ ਹੈ ਨਾ। ਸੱਦਿਆ ਹੀ ਨਾ ਕਰੋ ਤੂੰ, ਮੈਂ ਤਾਂ ਕਹਿੰਦੀ ਹਾਂ ਸੱਦ ਕੇ ਤੁਸੀਂ ਅਗਲੇ ਦੀ ਬੇਇੱਜ਼ਤੀ ਕਰਦੇ ਹੋ, ਨਜ਼ਰਾਂ ਚੁਰਾਉਂਦੇ ਹੋ, ਆਪਣੀ ਜਿੱਦ 'ਤੇ ਆਪਣੀ ਹਿੰਡ 'ਤੇ ਕਾਇਮ ਰਹਿੰਦੇ ਹੋ।
ਮੇਰਾ ਤਾਂ ਹੁਣ ਸੁਭਾਅ ਜਿਹਾ ਹੋ ਗਿਆ, ਜਿੱਥੇ ਮੈਨੂੰ ਪਤਾ ਹੁੰਦਾ ਵੀ ਇੱਥੇ ਕਦਰ ਹੈ ਨਹੀਂ, ਵੀ ਤਾਂ ਬੰਦਾ ਮਜਬੂਰੀ 'ਚ ਕਾਰਡ ਦੇ ਕੇ ਗਿਆ, ਆਪਾਂ ਤਾਂ ਜਾਂਦੇ ਨਹੀਂ। ਆਪਾਂ ਕਹਿੰਦੇ ਨੇ ਵੀ ਟਾਈਮ ਨਹੀਂ ਲੱਗਿਆ, ਪਤਾ ਹੀ ਹੁੰਦਾ ਵੀ ਉੱਥੇ ਜਾ ਕੇ ਵੀ ਕੀ ਕਰਾਂਗੇ। ਠੀਕ ਆ ਵੀ ਚੱਲ ਕੋਈ ਸਿੰਪਲ ਬੰਦਾ ਬਈ ਦੋ ਸੌ ਸਲਾਮੀ ਦੇ ਦਿੰਦਾ ਉਹ। ਪਹਿਲੀ ਗੱਲ ਤਾਂ ਇੱਕ ਗੱਲ ਸੋਚਣ ਵਾਲੀ ਹੈ ਵੀ ਤੁਸੀਂ ਸਲਾਮੀਆਂ ਦੇ ਮਾਰੇ ਅਗਲੇ ਨੂੰ ਵਿਆਹ ਸੱਦਦੇ ਹੋ ਜਾਂ ਕਿਸੇ ਦੀਆਂ ਸਲਾਮੀਆਂ ਦੇ ਸਿਰ 'ਤੇ ਤੁਹਾਡਾ ਵਿਆਹ ਹੁੰਦਾ, ਸੋਚਣ ਦੀ ਗੱਲ ਆ, ਪਰ ਕੋਈ ਸੋਚਦਾ ਨਹੀਂ। ਸ਼ਗਨ ਦਾ ਸ਼ਗਨ ਹੁੰਦਾ ਤਾਂ ਅਗਲਾ ਅਗਲੀ ਸ਼ਰਧਾ ਮੁਤਾਬਕ ਤੁਹਾਨੂੰ ਦੇ ਜਾਂਦਾ ਭਾਈ। ਕਿਸੇ ਦੀ ਪੰਜ ਹਜ਼ਾਰ ਦੀ ਗੁੰਜਾਇਸ਼ ਉਹ ਪੰਜ ਵੀ ਦੇ ਜੂ, ਕਿਸੇ ਦੀ ਦੋ ਦੀ ਗੁੰਜਾਇਸ਼ ਆ ਦੋ ਦੇ ਜੂ, ਕੋਈ ਸੌ ਦੀ ਗੁੰਜਾਇਸ਼ ਦਾ ਮਾਲਕ, ਕੋਈ ਵਿਚਾਰਾ ਪੰਜਾਹ ਦਾ ਮਾਲਕ ਹੈ। ਯਾਰ ਇਹਨਾਂ ਚੀਜ਼ਾਂ ਨਾਲ ਤਾਂ ਨਾ ਤੁਲਨਾ ਕਰਿਆ ਕਰੋ। ਤੁਸੀਂ ਆਪਦੇ ਬੱਚੇ ਦਾ ਵਿਆਹ ਰੱਖਿਆ, ਤੁਸੀਂ ਅਗਲੇ ਨੂੰ ਐਂ ਕਹੋ ਯਾਰ ਮੇਰੇ ਜਵਾਕਾਂ ਨੂੰ ਦੁਆ ਦੇ ਕੇ ਜਾਓ, ਦਿਲੋਂ ਦੁਆ ਦੇ ਕੇ ਜਾਓ ਵੀ ਇਹ ਸੌਖੇ ਰਹਿਣ। ਜੇ ਤੁਸੀਂ ਵੀਹ ਤੀਹ ਹਜ਼ਾਰ ਸਲਾਮੀਆਂ 'ਚੋਂ ਬਣਾ ਲਓਗੇ, ਇਹਦੇ ਨਾਲ ਕਿਹੜਾ ਫਿਰ ਤੁਹਾਡਾ ਵਿਆਹ ਹੋ ਜੂ। ਸੋ ਸੋਚ ਨਾ ਛੋਟੀ ਰੱਖਿਆ ਕਰੋ, ਕਿਸੇ ਦੀਆਂ ਸਲਾਮੀਆਂ ਨਾਲ ਤੁਸੀਂ ਨਹੀਂ ਰੱਜਦੇ। ਸਲਾਮੀ ਤਾਂ ਇੱਕ ਸ਼ਗਨ, ਸਲਾਮੀ ਦਾ ਮਤਲਬ ਤਾਂ ਪਤਾ ਕੀ ਹੁੰਦਾ? ਆਸ਼ੀਰਵਾਦ। ਡਰਦੇ ਵਿਚਾਰੇ ਗਰੀਬ ਅੱਜ ਕੱਲ੍ਹ ਨਾ ਕੋਈ ਸਲਾਮੀਆਂ ਨਹੀਂ ਦਿੰਦੇ, ਉਹ ਕਾਰਨ ਐਂ 'ਚ ਪਾਪਾ ਸਲਾਮੀਆਂ ਦਿੰਦੇ ਆ ਵੀ ਸਾਨੂੰ ਐਂ ਨਾ ਕਹਿ ਦੇਣ ਘੱਟ ਦੇ ਗਏ। ਮੈਂ ਕਹਿਣੀ ਆ ਜੇ ਤੁਸੀਂ ਵਿਆਹ 'ਤੇ ਇੰਨਾ ਪੈਸਾ ਲਾਤਾ, ਕਿਸੇ ਦੇ ਵੀਹ ਤੀਹ ਹਜ਼ਾਰ ਪਿੱਛੇ ਕਿਉਂ ਲੜਦੇ ਹੁੰਦੇ ਹੋ? ਫਿਰ ਨਿਗਾਹ ਰੱਖਣਗੇ ਸਲਾਮੀਆਂ ਵੇਲੇ ਮੇਰੀ, ਮੈਂ ਤਾਂ ਕਿਤੇ ਕਿਤੇ ਹੱਸਣ ਲੱਗ ਜਾਂਦੀ ਹਾਂ, ਨਿਗਾਹ ਰੱਖਣਗੇ ਵੀ ਕਿਹਨੇ ਕਿੰਨੇ ਦਿੱਤੇ, ਇੱਕ ਬੰਦਾ ਸਪੈਸ਼ਲ ਖੜ੍ਹਾ ਹੋਊ, ਆਪਾਂ ਕੱਲ੍ਹ ਨੂੰ ਮੋੜ ਕੇ ਦੇਣੇ ਇਹਨਾਂ ਨੂੰ। ਇਹ ਭਲੇ ਮਾਨਸੋ ਲੋਕੋ, ਉੱਥੇ ਐਂ ਸੋਚ ਲਿਆ ਕਰੋ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਇੰਨੇ ਦੇਵੀਂ ਵੀ ਮੈਂ ਅਗਲੇ ਨੂੰ ਸ਼ਗਨ ਆ ਵਧੀਆ ਦੇ ਕੇ ਆਵਾਂ। ਐਂ ਨਾ ਸੋਚਿਆ ਕਰੋ ਵੀ ਇਹ ਪੰਜਾਹ ਦੇ ਗਿਆ, ਮੈਂ ਵੀ ਪੰਜਾਹ ਹੀ ਦਿਉ। ਉਹੋ ਜਿਹੀ ਸੋਚ ਬਣ ਜੂ ਤੁਹਾਡੀ। ਕੁਛ ਨਹੀਂ ਹੁੰਦਾ, ਜੇ ਤੁਹਾਨੂੰ ਰੱਬ ਨੇ ਦਿੱਤਾ ਤਾਂ ਉਹਨੂੰ ਉਵੇਂ ਯੂਜ ਕਰਿਆ ਕਰੋ। ਗਰੀਬ ਬੰਦਾ ਆਪਣੇ ਅਕੋਰਡਿੰਗ ਪੈਸੇ ਦੇਊਗਾ, ਤੁਸੀਂ ਅਮੀਰ ਹੋ ਤਾਂ ਉਹਦੇ ਅਕੋਰਡਿੰਗ ਦਿਓਗੇ। ਸੋ ਗੈਸ ਨਾ ਕਰਿਆ ਕਰੋ, ਕਿਸੇ ਦੇ ਆਸ਼ੀਰਵਾਦ ਦਾ ਕੋਈ ਮੁੱਲ ਨਹੀਂ ਹੁੰਦਾ। ਉੱਥੇ ਪੈਸਿਆਂ 'ਤੇ ਨਾ ਤੋਲਿਆ ਕਰੋ ਵੀ ਫਲਾਨਾ ਪੰਜ ਸੌ ਦੇ ਗਿਆ ਜੀ, ਇਹ ਤਾਂ ਤਕੜਾ ਸੀ, ਆਹ ਦੋ ਸੌ ਦੇ ਪੰਜਾਹ ਹੀ ਦੇ ਕੇ ਗਿਆ। ਕਦੇ ਕਦੇ ਜਿਹੜਾ ਤੁਹਾਨੂੰ ਪੰਜਾਹ ਦੇ ਕੇ ਜਾਂਦਾ ਨਾ, ਇਹ ਨਹੀਂ ਪਤਾ ਉਹ ਵਿਚਾਰਾ ਕਿੰਨੀਆਂ ਦੁਆਵਾਂ ਦੇ ਕੇ ਜਾਂਦਾ ਤੁਹਾਡੇ ਬੱਚੇ ਨੂੰ। ਪਰ ਤੁਸੀਂ ਸਿਰ 'ਤੇ ਹੱਥ ਵੀ ਨਹੀਂ ਧਰਨ ਦਿੰਦੇ ਵੀ ਸਾਡੇ ਟੌਰ 'ਚ ਫਰਕ ਨਾ ਪੈ ਜੇ। ਸੋ ਇਹ ਗੱਲਾਂ ਨਾ ਕਰਿਆ ਕਰੋ, ਨਾ ਕਰਿਆ ਕਰੋ। ਥੋੜ੍ਹਾ ਬਹੁਤਾ ਲੋਕਾਂ ਨੂੰ ਪਿਆਰ ਕਰਨ ਲੱਗ ਜਾਓ, ਪੈਸੇ ਨੂੰ ਛੱਡ ਕੇ ਨਾ, ਥੋੜ੍ਹਾ ਜਿਹਾ ਪੈਸੇ ਨੂੰ ਛੱਡ ਕੇ ਇਨਸਾਨੀਅਤ ਬਾਰੇ ਸੋਚੋ, ਆਪੇ ਸਮਝ ਜਾਓਗੇ ਕੁਛ ਗੱਲਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।